ਜੇਕਰ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ ਜਾਂ ਫਿਰ ਪਾਉਣਾ ਚਾਹੁੰਦੇ ਹੋ ਤਰੱਕੀ, ਜਾਂ ਬਿਜ਼ਨਸ ਵਿੱਚ ਪਈ ਹੈ ਰੁਕਾਵਟ, ਮਿਹਨਤ ਬਹੁਤ ਕਰਦੇ ਹੋ ਪਰ ਕਮਾਈ ਨਾਲੋਂ ਖਰਚ ਵਧਿਆ ਪਿਆ, ਮਨ ਉਦਾਸ ਰਹਿੰਦਾ, ਸਿਰ ਤੇ ਚੜ੍ਹ ਰਿਹਾ ਹੈ ਕਰਜ਼ਾ, ਜਿਸ ਕਾਰਨ ਆਪਣਿਆਂ ਨੇ ਵੀ ਨਾਤਾ ਤੋੜ ਦਿੱਤਾ ਹੈ ਤੇ ਕੋਈ ਸਹਾਰਾ ਨਹੀਂ ਰਿਹਾ, ਤਾਂ ਉਦਾਸ ਨਾ ਹੋ। ਇੱਕ ਦਰ ਹੈ ਜਿੱਥੇ ਸਮਾਜ ਤੋਂ, ਆਪਣਿਆਂ ਤੋਂ ਤੇ ਆਪਣੇ ਆਪ ਤੋਂ ਹਾਰੇ ਹੋਏ ਨੂੰ ਮਿਲਦਾ ਹੈ ਸਹਾਰਾ। ਉਹ ਹੈ ਸ਼ਾਮ ਬਾਬਾ ਜੀ ਦਾ ਦਰਬਾਰ, ਜਿਸ ਨੂੰ ਹਾਰੇ ਦਾ ਸਹਾਰਾ ਵੀ ਕਿਹਾ ਜਾਂਦਾ ਹੈ, ਜਿੱਥੇ ਸੱਚੀ ਸ਼ਰਧਾ ਤੇ ਭਾਵਨਾ ਨਾਲ ਸੁੱਖ ਸੁੱਖ ਤੇ ਤੁਹਾਡੀ ਹਰ ਮਨੋਕਾਮਨਾ ਹੁੰਦੀ ਹੈ ਪੂਰੀ।
ਆਓ ਤੁਹਾਨੂੰ ਕਰਵਾਉਣੇ ਆ।
ਉਸ ਦਰਬਾਰ ਦੇ ਦਰਸ਼ਨ, ਜੋ ਕਿ ਬਠਿੰਡਾ ਜ਼ਿਲ੍ਹੇ ਦੇ ਸ਼ਹਿਰ ਰਾਮਪੁਰਾ ਫੂਲ ਵਿਖੇ ਸਥਿਤ ਹੈ, ਜਿਹਨੂੰ ਕਹਿੰਦੇ ਨੇ ਸ਼ਾਮ ਮੰਦਿਰ।
ਦੋ ਹਜ਼ਾਰ ਇੱਕ ਤੋਂ ਮ- ਸ਼੍ਰੀ ਸ਼ਾਮ ਪ੍ਰਚਾਰ ਮੰਡਲ ਦੀ ਸਥਾਪਨਾ ਕੀਤੀ ਗਈ ਹੈ। ਉਸ ਤੋਂ ਬਾਅਦ ਹਰ ਸਾਲ ਇੱਕ ਵਿਸ਼ਾਲ ਜਾਗਰਣ ਇੰਦਰਾ ਮਾਰਕੀਟ, ਪੁਰਾਣੀ ਦਾਣਾ ਮੰਡੀ, ਅਨਾਜ ਮੰਡੀ ਵਿੱਚ ਕਰਵਾਇਆ ਜਾਂਦਾ ਸੀ। ਫਿਰ ਉੱਨੀ ਫਰਵਰੀ ਦੋ ਹਜ਼ਾਰ ਉੱਨੀ ਨੂੰ ਸਾਰੇ ਮੰਡੀ ਵਾਸੀਆਂ ਦੇ ਸਹਿਯੋਗ ਨਾਲ ਸ਼੍ਰੀ ਸ਼ਾਮ ਮੰਦਿਰ ਦਾ ਨੀਂਹ ਪੱਥਰ ਰੱਖਿਆ ਗਿਆ, ਜਿੱਥੇ ਬਾਬਾ ਜੀ ਦਾ ਸ਼ੀਸ਼ ਵਿਰਾਜਮਾਨ ਕਰਾਇਆ ਗਿਆ। ਹੁਣ ਹਰ ਮਹੀਨੇ ਫਾਗੁਨ ਸ਼ੁਕਲਾ ਇਕਾਦਸ਼ੀ ਨੂੰ ਇੱਥੇ ਬਹੁਤ ਹੀ ਧੂਮਧਾਮ ਨਾਲ ਬਹੁਤ ਵੱਡਾ ਕੀਰਤਨ ਕਰਾਇਆ ਜਾਂਦਾ, ਜਿਹਦੇ ਵਿੱਚ ਮੰਡੀ ਦੇ ਬਹੁਤ ਹੀ ਮਤਲਬ ਇੱਕ- ਇੱਕ ਭਾਰੀ ਇਕੱਠ ਹੁੰਦਾ ਹੈ, ਇਹਦੇ ਵਿੱਚ ਪਹੁੰਚਦੇ ਨੇ।
ਸਾਹਿਬ, ਜਿਹੜਾ ਮੰਦਿਰ ਦੀ ਸਥਾਪਨਾ ਕਦੋਂ ਹੋਈ, ਕਿੰਨੇ ਕੁ ਮੈਂਬਰ ਹੁਣ, ਕੀ ਇਸ ਤਰ੍ਹਾਂ ਦੀ ਇਹਦੀ ਦੇਖਭਾਲ ਕੀਤੀ ਹੈ?
ਮੰਦਿਰ ਦੀ ਸਥਾਪਨਾ ਜੀ ਅਠਾਰਾਂ ਫਰਵਰੀ ਦੋ ਹਜ਼ਾਰ ਉੱਨੀ ਚ ਹੋਈ ਜੀ। ਇੱਥੇ ਅਸੀਂ ਕੁੱਲ ਪੱਚੀ ਮੈਂਬਰ ਹੈ ਜੀ ਸ਼ਾਮ ਪ੍ਰਚਾਰ ਮੰਡਲ ਦੇ, ਜੋ ਦਿਨ ਰਾਤ ਬਾਬਾ ਜੀ ਦੀ ਸੇਵਾ 'ਚ ਲੱਗੇ ਰਹਿੰਦੇ ਹੈ। ਹਰ ਮਹੀਨੇ ਚਾਨਣ ਦੀ ਗਿਆਰਸ ਨੂੰ ਇੱਥੇ ਕੀਰਤਨ ਕਰਾਇਆ ਜਾਂਦਾ ਜੀ ਬਾਬਾ ਜੀ ਦਾ। ਹਰ ਮਹੀਨੇ ਇੱਥੇ ਕਲਾਕਾਰ ਆਪਦੀ ਆਪਦੀ ਹਾਜ਼ਰੀ ਭਰਦੇ ਜੀ, ਮੰਡੀ ਦੇ ਕਲਾਕਾਰ। ਜੋ ਵੀ ਭਗਤ ਇੱਥੇ ਬਾਬਾ ਜੀ ਦੇ ਸੱਚੇ ਮਨ ਨਾਲ ਦਰਸ਼ਨ ਕਰਕੇ ਜਾਂਦਾ ਹੈ, ਸੁੱਖ ਪੂਰੀ ਅ, ਉਹਨਾਂ ਦੀ ਸੁੱਖ ਪੂਰੀ ਕੀਤੀ ਜਾਂਦੀ ਹੈ ਜੀ ਇੱਥੇ। ਤੇ ਇੱਥੇ ਸਵਾ ਰੁਪਈਆ ਨਾਰੀਅਲ ਬੰਨ੍ਹ ਕੇ ਮੰਦਿਰ ਦੇ ਵਿੱਚ ਅਰਦਾਸ ਲਗਾਈ ਜਾਂਦੀ ਹੈ।
ਇਹ ਜਿਹੜਾ ਮੂਰਤੀ ਹੈ ਜੀ, ਇਹ ਕਿੱਥੋਂ ਲਿਆਂਦੀ ਗਈ ਸੀ?
ਇਹ ਮੂਰਤੀ ਜੈਪੁਰ ਤੋਂ ਆਈ ਸੀ ਜੀ, ਦੋ ਹਜ਼ਾਰ ਉੱਨੀ ਚ ਲਿਆਂਦੀ ਸੀ ਜੀ। ਤੇ ਬਾਬਾ ਜੀ ਦੇ ਖਾਟੂ ਸ਼ਾਮ ਜੀ ਤੋਂ ਪ੍ਰਾਣ ਪ੍ਰਤਿਸ਼ਠਾ ਕਰਾ ਕੇ ਇਹ ਮੂਰਤੀ ਮੰਦਿਰ 'ਚ ਵਿਰਾਜ ਕੀਤੀ ਗਈ ਸੀ।
ਤੇ ਥੱਲੇ ਦੋ ਬਜ਼ੁਰਗਾਂ ਦੀਆਂ ਫੋਟੋ ਵੀ ਲੱਗੀ ਜੀ ਇਹ।
ਇੱਕ ਇਹ ਆਲੂ ਸਿੰਘ ਜੀ ਮਹਾਰਾਜ ਹੈ, ਇੱਕ ਸ਼ਾਮ ਸਿੰਘ ਜੀ ਸ਼ਾਮ ਬਹਾਦਰ ਜੀ ਹੈ ਮਹਾਰਾਜ ਜੀ, ਜੋ ਕਿ ਬਾਬਾ ਜੀ ਦੇ ਸ਼੍ਰੋਮਣੀ ਭਗਤ ਹੈ ਜੀ। ਇਹਨਾਂ ਦੀ ਵੀ ਪੂਜਾ ਬਾਬਾ ਜੀ ਦੇ ਨਾਲ ਕੀਤੀ ਜਾਂਦੀ ਹੈ।
ਹੁਣ ਜਿਹੜਾ ਇਹਦਾ ਆਪਣਾ ਅਹ, ਇੱਕ ਤਾਂ ਸਾਲਾਨਾ ਜਾਗਰਣ ਕਰਦੇ ਹੋ, ਉਸ ਤੋਂ ਬਿਨਾਂ ਹੋਰ ਕੀ ਕੀ?
ਹਾਂਜੀ।
ਹਰ ਮਹੀਨੇ ਜੀ।
ਹਰ ਮਹੀਨੇ ਜੀ ਗਿਆਰਸ ਤੇ, ਚਾਨਣ ਦੀ ਗਿਆਰਸ ਤੇ ਕੀਰਤਨ ਕਰਾਇਆ ਜਾਂਦਾ ਜੀ।
ਠੀਕ ਹੈ ਜੀ।
ਔਰ ਹੋਰ ਵੀ ਜੋ ਮਤਲਬ ਸਾਲ ਦੇ ਵਿੱਚ ਜਿਵੇਂ ਸ਼ਿਵਰਾਤਰੀ ਦਾ ਤਿਉਹਾਰ ਹੈ ਜਾਂ ਹੋਰ ਮਾਤਾ ਦੇ ਨਵਰਾਤਰੇ ਹੈ, ਉਹ ਵੀ ਬੜੀ ਧੂਮਧਾਮ ਨਾਲ ਇਸ ਮੰਦਿਰ ਦੇ ਵਿੱਚ ਮਨਾਏ ਜਾਂਦੇ ਹਨ।
ਨਵਰਾਤਰੇ 'ਚ ਕੀ ਕਰਦੇ ਹੋ ਜੀ ਤੁਸੀਂ?
ਨਵਰਾਤਰਿਆਂ ਦੇ ਵਿੱਚ ਮਾਤਾ ਜੀ ਦਾ ਇੱਥੇ ਆਸਣ ਲਗਾ ਕੇ ਮੁੱਖ ਜੋ ਮੰਦਿਰ ਦੇ ਪੁਜਾਰੀ ਹੈ ਸੰਦੀਪ ਸ਼ਾਸਤਰੀ ਜੀ, ਉਹਨਾਂ ਦੁਆਰਾ ਇੱਥੇ ਹਰ ਰੋਜ਼ ਹਵਨ ਯੱਗ ਕੀਤੇ ਜਾਂਦੇ ਨੇ ਤੇ ਵੱਖ-ਵੱਖ ਜਜਮਾਨ ਇੱਥੇ ਪੂਜਾ ਅਰਚਨਾ ਕਰਵਾਉਂਦੇ ਨੇ।
ਇੱਕ ਜਿਹੜੇ ਦੱਸ ਰਹੇ ਸੀ ਵੀ ਨਾਰੀਅਲ ਬੰਨ੍ਹ ਕੇ ਜਾਂਦੇ ਆ, ਉਹ ਕੀ ਗੱਲਬਾਤ ਹੈ, ਕਿ ਕਦੋਂ ਬੰਨਣਾ ਚਾਹੀਦਾ, ਕੌਣ ਕੌਣ ਬੰਨ ਸਕਦਾ?
ਨਹੀਂ, ਉਹ ਨਾਰੀਅਲ ਤੁਸੀਂ ਜਦੋਂ ਮਰਜ਼ੀ ਬੰਨ ਸਕਦੇ ਹੋ ਜੀ। ਉਹ ਬਾਬਾ ਜੀ ਨੂੰ ਵਰਦਾਨ ਹੈ ਇੱਕ ਭਗਵਾਨ ਕ੍ਰਿਸ਼ਨ ਜੀਆਂ ਵੱਲੋਂ ਕਿ ਅਗਰ ਕਿਸੇ ਵੀ ਕੋਈ ਦੁਖਿਆਰੇ ਨੂੰ ਕੋਈ ਅਰਦਾਸ ਹੈ, ਉਹ ਇੱਕ ਨਾਰੀਅਲ ਸਵਾ ਰੁਪਈਆ ਬੰਨ ਕੇ ਮੰਦਿਰ ਦੇ ਵਿੱਚ ਉਹ ਆਪਦੀ ਅਰਦਾਸ ਪੂਰੀ ਲਗਾ ਸਕਦਾ ਔਰ ਬਾਬਾ ਜੀ ਉਸ ਨੂੰ ਉਹ ਅਰਦਾਸ ਉਹਨਾਂ ਦੀ ਬਹੁਤ ਹੀ ਜਲਦੀ ਪੂਰੀ ਕਰਦੇ ਹਨ।
ਕਿਸੇ ਵੀ ਭਗਤ ਦੀ ਅਰਦਾਸ ਪੂਰੀ ਹੁੰਦੀ ਹੈ ਜੀ, ਇਹ ਨਾਰੀਅਲ ਆਪੇ ਖੁੱਲ੍ਹਦਾ ਜੀ ਤੇ ਹਵਨ ਜੱਗ ਦੇ ਵਿੱਚ ਨ- ਇਸ ਨੂੰ ਭੇਟ ਕੀਤਾ ਜਾਂਦਾ ਹੈ ਜੀ।
ਇਸ ਨੂੰ ਭੇਟ
ਸਾਲ 'ਚ ਇੱਕ ਵਾਰੀ?
ਸਾ- ਜਦੋਂ ਵੀ ਮਤਲਬ ਅਰਦਾਸ ਪੂਰੀ ਹੁੰਦੀ ਹੈ,
ਜਦੋਂ ਵੀ ਕਿਸੇ ਦੀ ਅਰਦਾਸ ਪੂਰੀ ਹੋ ਜਾਂਦੀ ਹੈ, ਆਟੋਮੈਟਿਕਲੀ ਇਹ ਨਾਰੀਅਲ ਨੀਚੇ ਗਿਰ ਜਾਂਦਾ ਹੈ ਜੀ।
ਅੱਛਾ ਜੀ।
ਉਸ ਤੋਂ ਬਾਅਦ ਇਸ ਨਾਰੀਅਲ ਨੂੰ ਹਵਨ ਜੱਗ ਜੋ ਹੁੰਦਾ ਮੰਦਿਰ ਦੇ ਵਿੱਚ, ਜਦੋਂ ਵੀ ਕੋਈ ਕਾਰਜਕ੍ਰਮ ਦੇ ਅਨੁਸਾਰ, ਉਸ ਟਾਈਮ ਤੇ ਫਿਰ ਇਹ ਹ- ਉਸ ਨੂੰ ਅਗਨੀ ਭੇਟ ਕੀਤਾ ਜਾਂਦਾ। ਤੁਸੀਂ ਦੇਖ ਸਕਦੇ ਹੋ ਮੰਦਿਰ ਦੇ ਵਿੱਚ ਮਤਲਬ ਕਿੰਨੇ ਨਾਰੀਅਲ ਭਗਤਾਂ ਦੇ ਬੰਨੇ ਹੋਏ ਨੇ ਔਰ ਸਭ ਦੀਆਂ ਮਨੋਕਾਮਨਾ ਬਾਬਾ ਜੀ ਪੂਰਨ ਕਰਦੇ ਨੇ।
ਬਸੰਤ ਪੰਚਮੀ ਵਾਲੇ ਦਿਨ ਸਾਲਾਨਾ।
ਔਰ ਇੱਕ ਸਾਲ ਦੇ ਬਸੰਤ ਪੰਚਮੀ ਦੇ ਵਿੱਚ ਇੱਕ ਬਾਬਾ ਜੀ ਦਾ ਜੋ ਬਾਂਗਾ, ਮਤਲਬ ਉਹ ਹਰ ਰੋਜ਼ ਚੇਂਜ ਬਦਲਿਆ ਜਾਂਦਾ ਹੈਗਾ ਔਰ ਇੱਕ ਸਿਰਫ ਇੱਕ ਬਾਂਗਾ ਇਸ ਤਰ੍ਹਾਂ ਦਾ ਹੈਗਾ ਹੈ, ਜੋ ਬਾਬਾ ਜੀ ਦਾ ਸਾਲ ਦੇ ਵਿੱਚ ਸਿਰਫ ਇੱਕ ਬਸੰਤ ਪੰਚਮੀ ਵਾਲੇ ਦਿਨ ਬਦਲਿਆ ਜਾਂਦਾ ਹੈ। ਉਸ ਨੂੰ ਅਸੀਂ ਪੀਤਾੰਬਰ ਵੀ ਕਹਿੰਦੇ ਹਾਂ। ਉਹ ਪੀਤਾੰਬਰ ਦੇ ਵਿੱਚ ਇੰਨੀ ਕੁ ਸ਼ਕਤੀ ਹੁੰਦੀ ਹੈ ਕਿ ਮਤਲਬ ਮੁਰਦਾ ਵੀ ਅਗਰ ਉਸਦੇ ਬੰਨਿਆ ਜਾਵੇ ਤਾਂ ਉਹਦੇ 'ਚ ਜਾਨ ਪੈ ਜਾਂਦੀ ਹੈ ਔਰ ਉਹ ਹਰ ਸਾਲ ਬਸੰਤ ਪੰਚਮੀ ਨੂੰ ਹੀ ਭਗਤਾਂ ਨੂੰ ਪ੍ਰਸ਼ਾਦ ਦੇ ਰੂਪ 'ਚ ਵਿੱਚ ਦਿੱਤਾ ਜਾਂਦਾ ਹੈ।
ਤੇ ਮੰਦਿਰ ਵੱਲੋਂ ਜੇ ਕੋਈ ਕੀਰਤਨ ਵਗੈਰਾ ਕਰਾਉਣਾ ਚਾਹੁੰਦਾ ਹੋਵੇ, ਇਸ ਦੀ ਕੋਈ ਫੀਸ ਵਗੈਰਾ ਵੀ ਰੱਖੀ ਗਈ ਹੈ ਜਾਂ ਕੁਛ?
ਮੰਦਰ ਦੇ ਵਿੱਚ ਜੇ ਕੋਈ ਭਗਤ ਕੋਈ ਵੀ ਕੀ- ਕੀਤਾ, ਜੋ ਉਸ ਦਾ ਨਾਰਮਲ ਖਰਚਾ ਜੋ ਵੀ ਇੱਥੇ ਮਤਲਬ ਕੀਤਾ ਹੁੰਦਾ, ਉਹਦਾ ਇਕੱਤੀ ਸੌ ਰੁਪਈਆ ਮਤਲਬ ਰੱਖਿਆ ਹੋਇਆ ਹੈਗਾ ਮੰਦਰ ਕਮੇਟੀ ਦੁਆਰਾ।
ਬਾਕੀ ਜੇ ਕਿਸੇ ਨੇ ਖਾਣ ਪੀਣ ਨੂੰ ਕਰਨਾ ਹੋਵੇ
ਜੇ ਕਿਸੇ ਨੇ ਕੋਈ ਆਪਦਾ ਖਾਣ ਪੀਣ ਦਾ ਕੋਈ ਅਰੇਂਜਮੈਂਟ ਜੋ ਵੀ ਕਰਨਾ ਹੈ, ਉਹ ਉਹਨਾਂ ਵੱਲੋਂ ਆਪਦਾ ਜੋ ਵੀ ਮਰਜ਼ੀ ਕੀਤਾ ਜਾਵੇ, ਉਹ ਮੰਦਰ ਕਮੇਟੀ ਦਾ ਸਹਿਯੋਗ ਨਾਲ ਹੈਗਾ ਹੀ ਹੈ।
ਇੱਕ ਜਿਹੜੀ ਇਹ ਖਾਟੂ ਸ਼ਾਮ ਸਾਲਾਸਰ ਬੱਸ ਵਗੈਰਾ ਵੀ ਚੱਲਦੀ ਹੈ, ਉਹ ਵੀ ਉਹਨਾਂ ਦੇ ਵਿੱਚ ਵੀ ਕੋਈ ਯੋਗਦਾਨ ਆਪਣਾ ਜਾਂ ਕੁਛ?
ਮਤਲਬ ਮੰਦਰ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਬੱਸ ਨਹੀਂ ਜਾਂਦੀ, ਪਰ ਜੇਕਰ ਕੋਈ ਭਗਤ ਜਨ ਇਕੱਠੇ ਹੋ ਕੇ ਆਪਦਾ ਮੰਡਲ ਬਣਾ ਕੇ ਜਾਂ ਜੋ ਵੀ ਕੋਈ ਆਪਦੀ ਬੱਸ ਲੈ ਕੇ ਜਾਂਦੇ ਨੇ, ਅਗਰ ਉਹ ਮੰਦਰ ਦੇ ਵਿੱਚੋਂ ਜਾਂਦੇ ਆਉਂਦੇ ਨੇ, ਸਹਿਯੋਗ ਸਭ ਦਾ ਅਗਰ ਮੰਗਦੇ ਨੇ, ਸਹਿਯੋਗ ਕੀਤਾ ਜਾਂਦਾ ਹੈ, ਪਰ ਅਦਰਵਾਈਜ਼ ਮੰਦਰ ਵੱਲੋਂ ਕੋਈ ਬੱਸ ਨਹੀਂ ਹੈ।
ਹਰ ਸਾਲ ਸਾਲਾਨਾ ਜਾਗਰਣ ਵੇਲੇ ਮੰਡੀ 'ਚ ਇੱਕ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ, ਨਿਸ਼ਾਨ ਯਾਤਰਾ, ਜੋ ਕਿ ਸਾਰੀ ਮੰਡੀ ਦੇ ਵਿੱਚ ਹੁੰਮ ਹੁਮਾ ਕੇ ਜਾਂਦੀ ਹੈ, ਵਾਪਸੀ ਮੰਦਿਰ ਦੇ ਵਿੱਚ ਹੀ ਵਾਪਸ ਆਉਂਦੀ ਹੈ।
सभी भक्तों को जय श्री श्याम, जय श्री श्याम, जय श्री श्याम जी। बोलो हारे के सहारे की जय, लखदातार की जय, मोर विनंदन भगवान की जय, तीन बाणधारी की जय। बोलिए जय श्री श्याम।
ਬਾਬਾ ਜੀ, ਜਿਹੜੇ ਇੱਥੇ ਖਾਟੂ ਸ਼ਾਮ ਜੀ ਦੀ ਮੂਰਤੀ ਹੈ, ਇਹਨਾਂ ਦੀ ਕਿਸ ਤਰ੍ਹਾਂ ਪੂਜਾ ਕਰੀ ਜਾਂਦੀ ਹੈ? ਕੋਈ ਵਿਸ਼ੇਸ਼ ਆਕਰਸ਼ਣ ਕੀ ਹੁਣ ਰਹਿੰਦਾ?
पूजा तो जैसे अपन नॉर्मल अन्य देवी देवताओं की करते हैं जी, ऐसे ही पूजा होती है। जैसे बाबा जी की जोत जगा के इसका भोग लगाया जाता है, दूध या मिश्री का भोग लगाता है लगाते हैं।
रुकिए एक बार।
ਜਿਹੜਾ ਇਹ ਕਹਿੰਦੇ ਵੀ ਸੁੱਖ ਸੁੱਖਣ ਲਈ ਨਾਰੀਅਲ ਵਗੈਰਾ ਬੰਨਣਾ, ਉਹਦੀ ਬੰਨਣ ਦੀ ਕੀ ਵਿਧੀ ਹੈ ਵੀ ਕਿਸ ਤਰ੍ਹਾਂ ਬੰਨਣਾ ਚਾਹੀਦਾ, ਕਦੋਂ ਬੰਨਣਾ ਚਾਹੀਦਾ, ਸਵੇਰੇ, ਸ਼ਾਮ ਨੂੰ, ਕਿਸ ਟਾਈਮ ਕੋਈ ਦਿਨ, ਕੋਈ
ਹਾਂਜੀ। वो अ, सूर्यास्त के बाद नहीं बांधना चाहिए जी नारियल। नारियल सवा रुपया, जैसे हमारे प्रधान जी ने बताया था, सवा रुपया नारियल और खमनी इधर आके ले आओ। खाटू श्याम जी के चरणों में अपनी अरदास लगाओ, मनोकामना मांगो, जो भी आपकी मनो मन की मनोकामना है, और उस मनोकामना से दो मिनट के लिए जय श्री श्याम, जय श्री श्याम मन में उच्चारण करते हुए आंखें बंद करके बाबा श्याम का स्वरूप अपन में अपने मन में धारण करके तब उस अरदास को उनके पास बांधा जाता है। और हर एकादशी, चांदन वाली एकादशी, जो शुक्ल पक्ष की एकादशी होती है, उसमें एकादशी को श्री खाटू श्याम मंदिर में अपने यहाँ फूलों का श्रृंगार किया जाता है बाबा जी का। कोई भी भक्त जन फूलों का श्रृंगार करवाना चाहता है तो हमारे कमेटी मेंबर प्रधान जी श्री महेश सिंगला जी से संपर्क करें और कोई भी चौकी या भजन कीर्तन करवाना हो तो हमारे प्रधान जी से संपर्क करें जी।
ਪੰਡਤ ਜੀ, ਗੱਲ ਹੋ ਰਿਹਾ, ਜਿਸ ਤਰ੍ਹਾਂ ਦੂਸਰੇ ਦੇਵੀ ਦੇਵਤਿਆਂ ਦੇ ਵਰਤ ਰੱਖੇ ਜਾਂਦੇ ਆ, ਉਹਨਾਂ ਦੀ ਪੂਜਾ ਅਰਚਨਾ ਲਈ ਵਰਤ ਰੱਖੇ ਜਾਂਦੇ ਆ, ਡੰਡੋਤ ਦੀ ਕਈ ਤਰ੍ਹਾਂ, ਇਹਨਾਂ ਦਾ ਵੀ ਇਸ ਤਰ੍ਹਾਂ ਦਾ ਕੁਝ ਹੁੰਦਾ ਵੀ ਕੋਈ ਸੁੱਖ ਸੁੱਖੀ ਜਾਂਦੀ ਹੈ ਵੀ ਮੈਂ ਵਰਤ ਰੱਖੂੰ, ਇੰਨੇ ਵਰਤ ਰੱਖੂੰਗਾ ਜਾਂ ਡੰਡੋਤ ਕਰੂੰ?
एकादशी का व्रत ही होता है जी इनका। एकादशी का व्रत करके और द्वादशी को इनका भोग लगाया जाता है, उसके बाद अन्न जल ग्रहण किया जाता है जी।
ਵਰਤ ਕਿਸ ਤਰ੍ਹਾਂ ਰੱਖਿਆ ਜਾਂਦਾ, ਕੀ ਕੀ ਪਰਹੇਜ਼ ਕਰਦੇ ਆ, ਕੀ ਖਾ ਸਕਦੇ?
एकादशी का व्रत किया जाता है जी। सबसे पहले सुबह उठ के नहाना धोना और उसके बाद नारायण भगवान श्री खाटू श्याम जी की पूजा आराधना करना। पूजा आराधना के बाद में आप चाय पानी ले सकते हैं, दिन भर कुछ नहीं खाना आपने। सूर्यास्त से पहले फल फ्रूट ले सकते हैं जी। फिर अगले दिन ऐसे ही सुबह उठ के नहा धो के भगवान की पूजा अर्चना करनी है, उसके बाद भोग लगाकर आप अन्न ग्रहण कर सकते हैं।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਮਤਲਬ ਆਪਾਂ ਦੱਸਿਆ ਸੀ ਕਿ ਬਾਬਾ ਜੀ ਜਦੋਂ ਅਰਦਾਸ ਪੂਰੀ ਹੁੰਦਾ, ਨਾਰੀਅਲ ਆਪਣੇ ਆਪ ਖੁੱਲਦਾ। ਉਹ ਤੁਸੀਂ ਦੇਖ ਰਹੇ ਹੋ ਕਿ ਮਤਲਬ ਨਾਰੀਅਲ ਆਪਣੇ ਆਪ ਹੀ ਖੁੱਲ ਕੇ ਨੀਚੇ ਡਿੱਗਿਆ ਹੋਇਆ ਹੈ। ਇਹ ਬਾਬਾ ਜੀ ਨੇ ਉਸ ਭਗਤ ਦੀ ਅਰਦਾਸ ਪੂਰੀ ਕਰ ਦਿੱਤੀ ਹੈ।
ਚੁਲਕਾਣਾ ਧਾਮ ਲਿਖਿਆ ਹਰ ਮਹੀਨੇ ਬਾਅਦ।
ਔਰ ਇੱਕ ਮੰਦਿਰ ਵਿੱਚੋਂ ਹਰ ਮਹੀਨੇ ਚੁਲਕਾਨਾ ਧਾਮ ਲਈ ਬੱਸ ਜਾਂਦੀ ਹੈ। ਉਹ ਅਗਰ ਜਾਂ ਦਿਆ ਤਾਂ ਸ਼ੀਸ਼ ਕਾ ਦਾਨ ਉਹ ਭੂਮੀਆਂ ਚੁਲਕਾਨਾ ਧਾਮ, ਅਗਰ ਉਸ ਦੇ ਵਿੱਚ ਬੱਸ ਵਿੱਚ ਕੋਈ ਵੀ ਭਗਤ ਚੁਲਕਾਨਾ ਧਾਮ ਜਾਣਾ ਚਾਹੁੰਦਾ ਹੈ ਤਾਂ ਉਹ ਜੋ ਕਮੇਟੀ ਹੈ ਉਸ ਦੀ, ਉਹਨਾਂ ਨਾਲ ਸੰਪਰਕ ਕਰ ਸਕਦਾ ਹੈ।
ਸ਼ੀਸ਼ ਕਾ ਦਾਨ ਉਹ
ਬਹੁਤ ਹੀ ਨਾਰਮਲ ਖਰਚਾ, ਜੋ ਸਿਰਫ ਆਉਣ ਜਾਣ ਦਾ, ਸਿਰਫ ਚੌਵੀ ਘੰਟੇ ਬਾਬਾ ਸ਼ਾਮ ਕੇ ਨਾਮ, ਠੀਕ ਹੈ। ਉਹਦੇ ਵਿੱਚ ਉਹ ਮੰਦਿਰ ਕਮੇਟੀ ਨਾਲ ਜਾਂ ਜੋ ਉਸ ਕਮੇਟੀ ਦੇ ਮੈਂਬਰ ਨੇ, ਉਹਨਾਂ ਨਾਲ ਸੰਪਰਕ ਕਰ ਸਕਦੇ ਹਨ।
ਚਲੋ ਫਿਰ ਮਿਲਦੇ ਆ ਇੱਕ ਹੋਰ ਵੀਡੀਓ ਦੇ ਵਿੱਚ। ਤਾਂ ਕਰੋ ਅਰਦਾਸ, ਇਹ ਪਰਮਾਤਮਾ ਸਭ ਦਾ ਭਲਾ ਕਰੀ ਤੇ ਸ਼ੁਰੂਆਤ ਮੇਰੇ ਤੋਂ ਕਰੀ।